ਬਹੁਤ ਮਾੜੀ ਹਾਲਤ ਹੋ ਗਈ ਨਾ ਕਮਰਿਆਂ ਦੀ। ਹਾਂ, ਇਹ ਤਾਂ ਹਰ ਵੇਲੇ ਡਰ ਹੀ ਬਣਿਆ ਰਹਿੰਦਾ ਹੋਣਾ ਵੀ ਕਿਤੇ ਡਿੱਗ ਨਾ ਪਏ ਜਾਂ ਕੋਈ ਨੁਕਸਾਨ ਨਾ ਹੋ ਜਾਏ। ਹਾਂ, ਨਹੀਂ, ਬਹੁਤ ਮਾੜੀ ਹਾਲਤ ਹੈ, ਖਸਤਾ ਹਾਲਤ ਹੈ ਬਹੁਤ ਜ਼ਿਆਦਾ। ਹਾਂ, ਇਹਨਾਂ ਦੇ ਪੱਲੇ ਹੈ ਹੀ ਨਹੀਂ ਕਮਰਿਆਂ ਦੇ ਕੁਝ ਵੀ, ਇਹ ਤਾਂ ਕਦੇ ਵੀ ਕੁਝ ਵੀ ਕੋਈ ਵੀ ਨੁਕਸਾਨ ਹੋ ਸਕਦਾ ਹੈ। ਹਾਂ, ਨਹੀਂ ਨਹੀਂ, ਬਹੁਤ ਮਾੜੀ ਹਾਲਤ ਹੈ।
ਆਬੂ ਭਾਈ ਨਹੀਂ ਖੁੱਲਦਾ ਤੇ।
ਹਾਂ।
ਨਾ ਵੇ ਆਹ ਹਾਰਾ ਡਿੱਗਣ ਵਾਲਾ ਵੇ।
ਨਾ ਨਾ, ਲੱਗਾ ਤੁੱਕਾ ਹੀ ਦੇ ਨਾਲ ਆਸਰਾ ਲੱਗਾ ਖੜਾ।
ਜ਼ਿਆਦਾ ਅੰਦਰ ਵੀ ਨਹੀਂ ਜਾਓ ਹੋਰ।
ਹਾਂ, ਹੋਰ ਕੋਈ ਡਿੱਗਣਾ ਪਿਆ, ਪਿੱਛੇ ਆ ਜਾਓ ਤੁਸੀਂ। ਹਾਂ, ਪਿੱਛੇ ਆ ਜਾਓ, ਪਿੱਛੇ।
ਪਿੱਛੇ ਰਹੋ, ਪਿੱਛੇ, ਅੱਗੇ ਨਾ ਜਾ ਦੇ।
ਚਲੋ ਆਪਾਂ ਤਾਂ ਕਹਿੰਦੇ ਆ ਵੀ ਕੋਈ ਵੀ ਸਮਾਜ ਸੇਵੀ, ਕੋਈ ਸਰਕਾਰ, ਕੋਈ ਵੀ ਬਾਂਹ ਫੜ ਲੈ, ਗਰੀਬ ਬੰਦਾ ਵਿਚਾਰਾ ਤੇ ਕਮਰਾ ਬਣ ਜਾਏਗਾ ਇਹਦਾ।
ਚਾਹੇ ਸਰਕਾਰ ਕਰ ਦੇ, ਸਮਾਜ ਸੇਵੀ।
ਹਾਂ, ਆ ਵੀ ਜਿਹੜਾ ਵੀ ਕੋਈ ਮਦਦ ਕਰਨੀ ਚਾਹੁੰਦਾ ਉਹ ਕਰ ਸਕਦਾ ਹੈ।
ਸਰਕਾਰਾਂ ਕਰਨ।
ਸਰਕਾਰਾਂ ਕਰ ਦੇਣ, ਕੋਈ ਸਮਾਜ ਸੇਵੀ ਕਰ ਦੇਵੇ। ਹਾਂ, ਕੋਈ ਵੀ ਵੀਰ ਆਪਣੇ ਮਦਦ ਕਰ ਸਕਦਾ ਜੀ।
ਕੋਈ ਆਪਣੀ ਜਾਇਦਾਦ ਉਨੀ ਨਹੀਂ ਹੈਗੀ।
ਹਾਂਜੀ ਹਾਂਜੀ, ਮਤਲਬ ਆਪਣੇ
ਇੱਕ ਜਿਹੜਾ ਖਦਸਾ ਹਾਲਤ ਹੋਈ ਪਈ ਹੈ, ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣੀ ਹੈ। ਛੋਟੇ ਛੋਟੇ ਬੱਚੇ ਦੇਖ ਸਕਦੇ ਹੋ ਹਨਾ, ਤੇ ਅਣਹੋਣੀ ਨਾ ਕੋਈ ਬੀਤ ਜਾਵੇ, ਕਿਉਂਕਿ ਉਦੋਂ ਬਹੁਤ ਸਾਰਾ ਮੀਡੀਆ ਅੱਗੇ ਆਉਂਦਾ, ਬਹੁਤ ਸਾਰੇ ਲੋਕ ਆਉਂਦੇ ਨੇ ਕਿ ਸਾਡੇ ਤੱਕ ਇਹ ਗੱਲ ਪਹੁੰਚੇ। ਤੇ ਹੁਣ ਅਸੀਂ ਪਹੁੰਚਾ ਰਹੇ ਹਾਂ, ਸਾਡਾ ਮੀਡੀਆ ਪਹੁੰਚਾ ਰਿਹਾ, ਤੇ ਹੁਣ ਬਾਂਹ ਫੜਨੀ ਚਾਹੀਦੀ ਹੈ ਜੀ।
ਬਿਲਕੁਲ ਫੜਨੀ।
ਜਦੋਂ ਮੀਂਹ ਹਨੇਰੀ ਝੱਖੜ ਆਉਂਦਾ ਹੈ ਤਾਂ ਇਹਨਾਂ ਨੂੰ ਆਪਣੇ ਬੱਚੇ ਲੈ ਕੇ ਜਿਹੜਾ ਬਾਹਰ ਮੀਂਹ ਦੇ ਵਿੱਚ ਵੀ ਜਿਹੜਾ ਆਪਦਾ ਦਿਨ ਕੱਟਣਾ ਪੈਂਦਾ, ਜਿਹੜਾ ਉਹ ਸਮਾਂ ਜਿਹੜਾ ਨਮੋਸ਼ੀ ਭਰਿਆ ਹੁੰਦਾ ਹੈ ਮੀਂਹ ਦਾ, ਉਹ ਕੱਟਣਾ ਪੈਂਦਾ ਜਾਂ ਆਂਢ ਗੁਆਂਢ ਦਾ ਸਹਾਰਾ ਲੈਣਾ ਪੈਂਦਾ। ਜਿਹੜਾ ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾ ਸਕਦਾ, ਕਿਉਂਕਿ ਜੇਕਰ ਤਸਵੀਰਾਂ ਦੀ ਗੱਲ ਕਰੀਏ, ਤਸਵੀਰਾਂ ਬੜੀਆਂ ਖੌਫਨਾਕ ਨੇ, ਜਿਸ ਤਰ੍ਹਾਂ ਇਹਨਾਂ ਮਕਾਨਾਂ ਦੇ ਅੱਜ ਦੇ ਹਾਲਾਤ ਬਣੇ ਹੋਏ ਨੇ।
ਬਹੁਤ ਗਰੀਬ ਪਰਿਵਾਰ ਹੈ। ਕਾਫੀ ਵਾਰੀ ਇਹਨਾਂ ਗੁਹਾਰ ਲਾਈ ਸੀ ਸਰਕਾਰ ਅੱਗੇ ਕਿ ਸਾਡੇ ਮਦਦ ਕੀਤੀ ਜਾਵੇ ਤਾਂ ਕਿ ਅਸੀਂ ਆਪਣਾ ਘਰ ਪੱਕਾ ਕਰ ਸਕੀਏ। ਸਰਪੰਚਾਂ ਨੂੰ ਵੀ ਆਖਿਆ ਗਿਆ, ਸਰਪੰਚਾਂ ਵੀ
ਨੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਸਾਡਾ ਫਰਜ਼ ਬਣਦਾ ਹੈ। ਅਸੀਂ ਬੇਫਾਲਤੂ ਦੀਆਂ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਹਾਂ, ਪਰ ਜਿਹੜਾ ਇਸ ਤਰ੍ਹਾਂ ਦੇ ਲੋੜਵੰਦ ਪਰਿਵਾਰ ਹੁੰਦੇ ਨੇ, ਜ਼ਰੂਰਤਮੰਦ ਪਰਿਵਾਰ ਹੁੰਦੇ ਨੇ, ਅਸੀਂ ਉਹਨਾਂ ਨੂੰ ਕਿਤੇ ਨਾ ਕਿਤੇ ਨਕਾਰ ਜ਼ਰੂਰ ਦਿੰਦੇ ਹਾਂ। ਵੱਧ ਤੋਂ ਵੱਧ ਬਾਂਹ ਫੜਨ ਦੀ ਕੋਸ਼ਿਸ਼ ਜ਼ਰੂਰ ਕਰਨਾ, ਵੱਧ ਤੋਂ ਵੱਧ ਜਿਹੜੇ ਸਾਡੇ ਰਿਲੇਸ਼ਨ ਦੇ ਵਿੱਚ ਸਮਾਜ ਸੇਵੀ ਹੈਗੇ ਨੇ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰਨਾ ਤਾਂ ਕਿ ਇਸ ਪਰਿਵਾਰ ਦੇ ਜਿਹੜੇ ਹਾਲਾਤ ਸੁਧਰ ਸਕਣ। ਇਹ ਪਰਿਵਾਰ। ਨਮਸਕਾਰ, ਸਤਿ ਸ੍ਰੀ ਅਕਾਲ ਦੋਸਤੋ, ਅੱਜ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਨਮੋਸ਼ੀ ਭਰੀਆਂ ਤਸਵੀਰਾਂ ਨੇ, ਕਿਉਂਕਿ 78 ਸਾਲ ਤਕਰੀਬਨ ਜਿਹੜੇ ਸਾਡੇ ਦੇਸ਼ ਆਜ਼ਾਦ ਹੋਏ ਨੂੰ ਹੋ ਗਏ ਨੇ, ਪਰ ਜੋ ਤਸਵੀਰਾਂ ਤੁਸੀਂ ਮੇਰੇ ਮਗਰ ਦੇਖ ਰਹੇ ਹੋ ਕੋਈ 78 ਸਾਲ ਪੁਰਾਣੀਆਂ ਨਹੀਂ ਹੈਗੀਆਂ। ਤਕਰੀਬਨ ਅੱਜ ਦੀਆਂ ਤਸਵੀਰਾਂ ਨੇ, ਸਤੰਬਰ ਮਹੀਨਾ ਚੱਲ ਰਿਹਾ ਤੇ 2024 ਦਾ ਜਿਹੜਾ ਸੰਨ ਚੱਲ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਹਾਂ, ਨਾਲ ਪਰਿਵਾਰ ਦੀਆਂ ਤਸਵੀਰਾਂ ਵੀ ਸਾਂਝੀਆਂ ਕਰਾਂਗੇ, ਸਾਰੀ ਗੱਲਬਾਤ ਕਰਾਂਗੇ ਕੀ ਗੱਲਬਾਤ ਹੈਗੀ ਆ, ਕਿਉਂਕਿ ਪਰਿਵਾਰ ਦੇ ਜਿਹੜੇ ਹਾਲਾਤ ਹੈਗੇ ਨੇ ਜ਼ਰੂਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਹਾਲਾਤ ਦੇਖ ਸਕਦੇ ਹੋ, ਕੱਚੇ ਮਕਾਨ ਹੈਗੇ ਨੇ, ਕੋਈ ਪਤਾ ਨਹੀਂ ਕਿਸਮਤ ਕਿਹੜੇ ਵੇਲੇ ਸਾਥ ਜਿਹੜਾ ਛੱਡ ਜੇ, ਕਿਉਂਕਿ ਜਿਹੜੇ ਮਕਾਨ ਕੱਚੇ ਹੈਗੇ ਨੇ, ਇਹਨਾਂ ਦੀ ਛੱਤ ਦਾ ਕੋਈ ਪਤਾ ਨਹੀਂ ਕਿਹੜੇ ਟਾਈਮ ਜਿਹੜੀ ਡਿੱਗ ਸਕਦੀ ਹੈ। ਪਰਿਵਾਰ ਦਾ ਇਹ ਵੀ ਕਹਿਣਾ ਹੈਗਾ ਜਦੋਂ ਮੀਂਹ ਹਨੇਰੀ ਝੱਖੜ ਆਉਂਦਾ ਹੈ ਤਾਂ ਇਹਨਾਂ ਨੂੰ ਆਪਣੇ ਬੱਚੇ ਲੈ ਕੇ ਜਿਹੜਾ ਬਾਹਰ ਦੇ ਵਿੱਚ ਵੀ ਜਿਹੜਾ ਆਪਦਾ ਦਿਨ ਕੱਟਣਾ ਪੈਂਦਾ, ਜਿਹੜਾ ਉਹ ਸਮਾਂ ਜਿਹੜਾ ਨਮੋਸ਼ੀ ਭਰਿਆ ਹੁੰਦਾ ਹੈ ਮੀਂਹ ਦਾ, ਉਹ ਕੱਟਣਾ ਪੈਂਦਾ ਜਾਂ ਆਂਢ ਗੁਆਂਢ ਦਾ ਸਹਾਰਾ ਲੈਣਾ ਪੈਂਦਾ।
ਜੋ ਸਾਰੀ ਗੱਲਬਾਤ ਕਰਨ ਤੋਂ ਪਹਿਲਾਂ ਇੱਕ ਸਾਡੇ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਸ ਤੋਂ ਬਾਅਦ ਪਰਿਵਾਰ ਨਾਲ ਜ਼ਰੂਰ ਜਿਹੜਾ ਦੁੱਖ ਹੈਗਾ ਜ਼ਰੂਰ ਸਾਂਝਾ ਕਰਾਂਗੇ। ਵੀਰ ਜੀ, ਕੀ ਨਾਮ ਕੀ ਤੁਹਾਡਾ ਜੀ?
ਜੀ, ਮੇਰਾ ਨਾਮ ਜਰਨੈਲ ਸਿੰਘ ਹੈ।
ਠੀਕ ਹੈ ਜੀ। ਅੱਜ ਤੁਹਾਡੇ ਪਿੰਡ ਪਹੁੰਚੇ ਆ, ਹਾਲਾਤ ਦੇਖ ਕੇ ਬੜੀ ਜਿਹੜੀ ਨਮੋਸ਼ੀ ਆਈ ਹੈ। ਕੀ ਤੁਹਾਡਾ ਕੀ ਇਸ ਬਾਰੇ ਕਹਿਣਾ ਜੀ?
ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਬਹੁਤ ਗਰੀਬ ਪਰਿਵਾਰ ਹੈ। ਕਾਫੀ ਵਾਰੀ ਇਹਨਾਂ ਗੁਹਾਰ ਲਾਈ ਸੀ ਸਰਕਾਰ ਅੱਗੇ ਕਿ ਸਾਡੇ ਮਦਦ ਕੀਤੀ ਜਾਵੇ ਤਾਂ ਕਿ ਅਸੀਂ ਆਪਣਾ ਘਰ ਪੱਕਾ ਕਰ ਸਕੀਏ। ਸਰਪੰਚਾਂ ਨੂੰ ਵੀ ਆਖਿਆ ਗਿਆ, ਸਰਪੰਚਾਂ ਵੀ ਆਪਣੀ ਕੋਸ਼ਿਸ਼ ਕੀਤੀ ਹੈ, ਬਾਕੀ ਉਹਨਾਂ ਦੇ ਵੱਸ ਨਹੀਂ ਚੱਲਿਆ, ਜਿਹਦੇ ਕਰਕੇ ਇਹ ਪਰਿਵਾਰ ਮਤਲਬ ਇੰਨੇ ਖਸਤਾ ਹਾਲਤ ਵਿੱਚ ਆਪਣਾ ਜ਼ਿੰਦਗੀ ਨੂੰ ਬਤੀਤ ਕਰ ਰਿਹਾ ਹੈ।
ਬਿਲਕੁਲ ਜੀ, ਜੋ ਅੱਜ ਤਕਰੀਬਨ ਅੱਜ ਵੀ ਜਿਹੜਾ ਸਮਾਂ ਚੱਲ ਰਿਹਾ, ਇਲੈਕਸ਼ਨ ਦਾ ਸਮਾਂ ਚੱਲ ਰਿਹਾ, ਸਰਪੰਚੀ ਦੇ ਜਿਹੜੇ ਇਲੈਕਸ਼ਨ ਬਿਲਕੁਲ ਨੇੜੇ ਆ ਚੁੱਕੇ ਨੇ। ਦੇਖ ਸਕਦੇ ਹੋ ਕਿ ਕਿੰਨੀਆਂ ਸਰਕਾਰਾਂ ਆਈਆਂ 78 ਸਾਲਾਂ ਦੇ ਵਿੱਚ, ਹਾਲਾਤ ਉਹੀ ਦੇ ਉਹੀ। ਜਿਹੜਾ ਪਰਿਵਾਰ ਦਾ ਦੁੱਖ ਦੇਖਿਆ ਨਹੀਂ ਜਾ ਸਕਦਾ, ਕਿਉਂਕਿ ਜੇਕਰ ਤਸਵੀਰਾਂ ਦੀ ਗੱਲ ਕਰੀਏ, ਤਸਵੀਰਾਂ ਬੜੀਆਂ ਖੌਫਨਾਕ ਨੇ, ਜਿਸ ਤਰ੍ਹਾਂ ਇਹਨਾਂ ਮਕਾਨਾਂ ਦੇ ਅੱਜ ਦੇ ਹਾਲਾਤ ਬਣੇ ਹੋਏ ਨੇ। ਸੋ ਇਹ ਕੋਸ਼ਿਸ਼ਾਂ ਕੀਤੀਆਂ ਗਈਆਂ ਪਰਿਵਾਰ ਵੱਲੋਂ। ਪਰਿਵਾਰ ਕੀ ਕਰਦਾ, ਕੀ ਮਿਹਨਤ ਮਜ਼ਦੂਰੀ ਕਰਦਾ, ਕੀ ਕੀ ਕੰਮ ਕਰਦਾ ਸੰਬੰਧਿਤ?
ਜੀ, ਪਰਿਵਾਰ ਮਿਹਨਤ ਮਜ਼ਦੂਰੀ ਕਰਦਾ।
ਅੱਛਾ ਜੀ।
ਇਸ ਤੋਂ ਇਲਾਵਾ ਇਹਨਾਂ ਕੋਲ ਨਾ ਆਪਣੀ ਕੋਈ ਜਾਇਦਾਦ ਹੈ, ਨਾ ਕੋਈ ਜ਼ਮੀਨ ਹੈ, ਕੁਝ ਨਹੀਂ ਹੈ। ਸਿਰਫ ਇਹਨਾਂ ਦਾ ਦਿਹਾੜੀ ਮਜ਼ਦੂਰੀ ਦਾ ਹੀ ਕੰਮ ਹੈ।
ਕਦੇ ਮਿਲ ਗਈ, ਕਦੇ ਨਾ ਮਿਲੀ।
ਹਾਂਜੀ, ਅਤੇ ਬਾਕੀ ਜਿਹੜੇ ਆਂਢ ਗੁਆਂਢ ਹੋ ਗਏ, ਉਹ ਵੀ ਇਹਨਾਂ ਦੀ ਥੋੜ੍ਹੀ ਬਹੁਤੀ ਮਦਦ ਕਰਦੇ ਜਿੰਨੀ ਕੁ ਹੋ ਸਕਦੀ ਹੈ ਜੀ।
ਠੀਕ ਹੈ।
ਬੱਚਿਆਂ ਨੂੰ ਕੋਈ ਚੱਪਲਾਂ, ਕੋਈ ਕੱਪੜੇ ਥੋੜ੍ਹੇ ਬਹੁਤੇ ਲੈ ਕੇ ਦੇ ਦਿੱਤੇ। ਬਾਕੀ ਸਾਡੇ ਪਿੰਡ ਵੀ ਤਕਰੀਬਨ ਗਰੀਬ ਪਰਿਵਾਰ ਹੀ ਪਿੰਡ 'ਚ ਰਹਿ ਰਹੇ ਆ ਵੀ ਮਤਲਬ ਇੰਨੀ ਮਾਲੀ ਸਹਾਇਤਾ ਨਹੀਂ ਕਰ ਸਕਦੇ ਕਿ ਇਹਨਾਂ ਦਾ ਪਿੰਡ ਲੈਵਲ 'ਤੇ ਹੀ ਇਹਨਾਂ ਦਾ ਕੋਈ ਕੰਮ ਕਰ ਦਿੱਤਾ ਜਾਵੇ ਤਾਂ ਕਿ ਉਹਨਾਂ ਦਾ ਘਰ ਬਣਾਇਆ ਜਾ ਸਕੇ। ਬਾਕੀ ਉੱਦਾਂ ਥੋੜ੍ਹੀ ਬਹੁਤੀ ਮਦਦ ਹੈ ਜੋ ਥੋੜ੍ਹੇ।
ਅੱਛਾ, ਜੋ ਹੇਠਲੇ ਗਰਾਊਂਡ ਪੱਧਰ ਦੀ ਹੋ ਸਕਦੀ।
ਹਾਂਜੀ
ਇਹ ਜਰਨੈਲ ਜੀ, ਸਵਾਲ ਬੜਾ ਵੱਡਾ ਹੈ ਕਿ ਐਸਸੀ ਸਮਾਜ ਨਾਲ ਸੰਬੰਧਿਤ ਆ, ਅਸੀਂ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹੈਗੇ ਆ। ਜਿਹੜਾ ਸਹੂਲਤਾਂ ਬਹੁਤ ਸਾਰੀਆਂ ਹੈਗੀਆਂ ਨੇ ਸਰਕਾਰ ਵੱਲੋਂ, ਸਹੂਲਤਾਂ ਦਾ ਦਾਅਵੇ ਕੀਤੇ ਜਾਂਦੇ ਨੇ, ਪਰ ਸਹੂਲਤਾਂ ਪਹੁੰਚਦੀਆਂ ਕਿਉਂ ਨਹੀਂ ਗਰਾਊਂਡ ਤੱਕ? ਹਾਲਾਤ ਉਹੀ ਦੇ ਉਹੀ ਨੇ।
ਜੀ, ਦੇਖੋ, ਇਹ ਕਾਗਜ਼ੀ ਕਾਰਵਾਈ ਹੈ ਜੀ, ਕਾਗਜ਼ਾਂ ਵਿੱਚ ਲਿਖ ਕੇ ਚਲੇ ਜਾਂਦੇ ਵੀ ਅਸੀਂ ਇੱਥੇ ਇਹ ਕੀਤਾ ਹੈ, ਉਹ ਕੀਤਾ ਹੈ। ਬਾਕੀ ਜਿਹੜਾ ਜ਼ਮੀਨੀ ਲੈਵਲ ਤੋਂ ਉਵੇਂ ਦਾ ਕੁਝ ਨਹੀਂ ਕੀਤਾ ਜਾਂਦਾ। ਜੇ ਸਰਕਾਰਾਂ ਵੱਲੋਂ ਇੰਨਾ ਕੁਝ ਕੀਤਾ ਜਾ ਰਿਹਾ ਤਾਂ ਗਰੀਬ ਪਰਿਵਾਰ ਹੀ ਇਸ ਤਰ੍ਹਾਂ ਰਹਿ ਜਾਣਾ ਸੀ।
ਬਿਲਕੁਲ ਜੀ।
ਹਾਂ, ਇਸ ਕਰਕੇ ਸਗੋਂ ਅਸੀਂ ਮੰਗ ਕਰਦੇ ਹਾਂ ਸਮਾਜ ਸੇਵੀਆਂ ਨੂੰ ਸਰਕਾਰ ਨਾਲ ਜ਼ਿਆਦਾ, ਕਿਉਂਕਿ ਸਰਕਾਰ ਅੱਗੇ ਤਾਂ ਪਹਿਲਾਂ ਵੀ ਕਾਫੀ ਵਾਰ ਇਹ ਪਰਿਵਾਰ ਨੇ ਗੁਹਾਰ ਲਾਈ ਹੈ, ਬਾਕੀ ਉਹਨਾਂ ਦੀ ਅਜੇ ਤੱਕ ਕੋਈ ਮਤਲਬ ਨੇਪਰੇ ਕੰਮ ਨਹੀਂ ਚੜ੍ਹਿਆ। ਇਸ ਕਰਕੇ ਸਮਾਜ ਸੇਵੀਆਂ ਨੂੰ ਮਦਦ ਕਰਦੇ ਹਾਂ, ਅਪੀਲ ਕਰਦੇ ਹਾਂ ਕਿ ਉਹ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰਨ ਤਾਂ ਕਿ ਇਹਨਾਂ ਦਾ ਵੀ ਘਰ ਪੱਕਾ ਬਣ ਸਕੇ। ਤੁਸੀਂ ਦੇਖ ਹੀ ਰਹੇ ਹੋ ਵੀ ਕਿੰਨੀ ਖਸਤਾ ਹਾਲਤ ਹੈ, ਕਿੰਨਾ ਮਾੜਾ ਹਾਲਤ ਹੈ ਘਰ ਦੀ।
ਇਹ ਜਰਨੈਲ ਜੀ, ਇਹ ਸਮਾਜ ਸੇਵੀ ਨੇ ਜ਼ਰੂਰ ਆਪਾਂ ਗੁਹਾਰ ਲਗਾਉਣੇ ਆ ਜਾਂ ਮਦਦ ਲਈ ਆਪਾਂ ਬੇਨਤੀ ਕਰਦੇ ਹਾਂ, ਪਰ ਦੇਖਿਆ ਜਾਵੇ ਜਦੋਂ ਸੱਥਾਂ 'ਤੇ ਨੌਜਵਾਨ ਇਕੱਤਰ ਹੁੰਦੇ ਨੇ, ਅਸੀਂ ਸੱਥਾਂ ਦੇ ਵਿੱਚ ਬੈਠਦੇ ਹਾਂ ਤਾਂ ਅਸੀਂ ਰਾਜਨੀਤੀ ਦੀਆਂ ਗੱਲਾਂ ਕਰਦੇ ਹਾਂ, ਤਾਰੀਫਾਂ ਹੀ ਰਾਜਨੀਤੀ ਦੇ ਕਰਦੇ ਹਾਂ। ਜਿਹੜਾ ਤਾਰੀਫਾਂ ਦੇ ਪੁੱਲ ਜਿਹੜੇ ਰਾਜਨੀਤੀਆਂ ਦੇ ਬਣਦੇ ਹਾਂ ਅਸੀਂ, ਜਿਹੜੇ ਲੀਡਰ ਹੁੰਦੇ ਨੇ, ਅਸੀਂ ਕਦੇ ਉਹ ਸਮਾਜ ਸੇਵੀ ਜਿਹੜੇ ਲੀਡਰ ਸਾਡੀ ਮਦਦ ਕਰਦੇ ਨੇ, ਸਮਾਜ ਸੇਵਕ ਜਿਹੜੇ ਅੱਗੇ ਆਉਂਦੇ ਨੇ, ਕਦੇ ਅਸੀਂ ਉਹਨਾਂ ਦੀ ਚਰਚਾ ਨਹੀਂ ਕੀਤੀ। ਇਹ ਕਿਤੇ ਨਾ ਕਿਤੇ ਸਾਡੇ 'ਚ ਵੀ ਘਾਟ ਹੈ।
ਜੀ ਦੇਖੋ ਤੁਸੀਂ ਵੀ ਜਿਹੜਾ ਵਪਾਰੀ ਵਰਗ ਹੋ ਗਿਆ ਜਾਂ ਜਿਹੜੇ ਉੱਚੇ ਲੈਵਲ ਦੇ ਲੋਕ ਹੈ, ਮਤਲਬ ਜੋ ਵੀ ਸਹੂਲਤਾਂ ਆਉਂਦੀਆਂ ਜਾਂ ਕੋਈ ਕੰਮ ਹੈ ਲੀਡਰਾਂ ਨਾਲ ਉਹਨਾਂ ਤੋਂ ਜਾਂ ਕੋਈ ਸਰਕਾਰ ਤੋਂ ਕੰਮ ਹੈ, ਸਿਰਫ ਕੰਮ ਉਹਨਾਂ ਦੇ ਕੀਤੇ ਜਾਂਦੇ ਆ। ਜਿਹੜੇ ਜ਼ਮੀਨ ਲੈਵਲ 'ਤੇ ਛੋਟੇ ਲੈਵਲ ਦੇ ਲੋਕ ਬੈਠੇ ਆ, ਗਰੀਬ ਲੋਕ ਆ, ਉਹਨਾਂ ਤੱਕ ਉਹ ਸਹੂਲਤਾਂ ਨਹੀਂ ਪਹੁੰਚਦੀਆਂ ਜਿਨ੍ਹਾਂ ਦਾ ਦਾਅਵਾ ਕੀਤਾ ਜਾਂਦਾ ਸਰਕਾਰ ਦੁਆਰਾ।
ਤੇ ਹੁਣ ਜਿਹੜੇ ਸਮਾਜ ਸੇਵੀਆਂ ਨੂੰ ਉਹਨਾਂ ਦੇ ਪਰਿਵਾਰ ਲਈ ਮਦਦ ਲਈ ਅੱਗੇ ਆਉਣਾ ਚਾਹੀਦਾ।
ਹਾਂਜੀ, ਅਸੀਂ ਅਪੀਲ ਕਰਦੇ ਹਾਂ, ਪੁਰਜੋਰ ਮੰਗ ਕਰਦੇ ਹਾਂ ਕਿ ਸਮਾਜ ਸੇਵੀ ਵੱਧ ਤੋਂ ਵੱਧ ਇਹਨਾਂ ਦੀ ਸੇਵਾ ਕਰਨ, ਇਹਨਾਂ ਦੀ ਮਦਦ ਕਰਨ ਤਾਂ ਕਿ ਇਹਨਾਂ ਦਾ ਘਰ ਪੱਕਾ ਬਣ ਸਕੇ, ਕਿਉਂਕਿ ਇਹਨਾਂ ਦੇ ਛੋਟੇ ਛੋਟੇ ਬੱਚੇ ਆ। ਮੀਂਹ ਹਨੇਰੀ ਜਦੋਂ ਆਉਂਦਾ, ਇਹਨਾਂ ਨੂੰ ਆਪਣੇ ਗੁਆਂਢ ਦੇ ਜਾਂ ਆਸੇ-ਪਾਸੇ ਦੇ ਘਰਾਂ ਵਿੱਚ ਜਾ ਕੇ ਆਸਰਾ ਲੈਣਾ ਪੈਂਦਾ ਤਾਂ ਕਿ ਕੋਈ ਉਵੇਂ ਦੀ ਅਣਹੋਣੀ ਤੋਂ ਬਚਿਆ ਜਾ ਸਕੇ।
ਪਰਿਵਾਰ ਵੀ ਮੌਜੂਦ ਹੈ, ਪਰਿਵਾਰ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਭੈਣ ਜੀ ਨਾਲ ਗੱਲਬਾਤ ਕਰ ਲੈਂਦੇ ਹਾਂ। ਭੈਣ ਜੀ, ਕੀ ਨਾਮ ਕੀ ਤੁਹਾਡਾ ਜੀ?
ਕੁਲਵਿੰਦਰ ਕੌਰ।
ਇਹ ਜਿਹੜਾ ਕਿੰਨੇ ਕਮਰੇ ਕਿੰਨੇ ਤੁਹਾਡੇ ਜੀ?
ਸਾਡੇ ਕਮਰੇ ਦੋ।
ਦੋ ਕਮਰੇ ਆ?
ਹਾਂਜੀ।
ਪੱਕੇ ਕਮਰੇ ਆ ਕਿ ਕੱਚੇ ਆ ਜੀ?
ਕੱਚੇ।
ਅੱਛਾ, ਛੱਤਾਂ ਡਿੱਗਣ ਵਾਲੀਆਂ ਨੇ?
ਹਾਂਜੀ।
ਤਰੇੜਾਂ ਆਈਆਂ ਹੋਈਆਂ ਨੇ।
ਹਾਂਜੀ।
ਜਦੋਂ ਮੀਂਹ ਕਣੀ ਆਉਂਦੀ, ਹਨੇਰ ਆਉਂਦਾ, ਉਦੋਂ ਕੀ ਬੀਤਦੀ ਕੀ ਆ?
ਕੀ ਬੀਤਨੀ, ਡਰ ਬੜਾ ਲੱਗਦਾ ਹੈ, ਗੁਆਂਢ ਗੁਆਂਢ ਰਾਹ ਚਲੇ ਜਾਵੀ ਤੇ ਜਦ ਮੀਂਹ ਹਨੇਰੀ ਆਵੀ ਤੇ ਤਾਂ।
ਅੱਛਾ ਜੀ।
ਹਾਂਜੀ।
ਆਪਦੇ ਘਰ ਨੂੰ ਬੇਘਰ ਕਰਦੇ ਹੋਏ ਗਵਾਂਢ ਦਾ ਸਹਾਰਾ ਲੈਣਾ ਪੈਂਦਾ।
ਹਾਂਜੀ ਹਾਂਜੀ।
ਕਿੰਨੇ ਬੱਚੇ ਕਿੰਨੇ ਆ ਜੀ?
ਬੱਚੇ ਆਪਣੇ ਤਿੰਨ।
ਜਦੋਂ ਕਦੇ ਅਚਾਨਕ ਰਾਤ ਕਦੇ ਮੀਂਹ ਹਨੇਰੀ ਆਉਂਦੀ ਏ, ਫਿਰ ਕੀ ਬੀਤੇ? ਅਚਾਨਕ ਜਿਹੜਾ ਅਣਹੋਣੀ ਦਾ ਕਿਤੇ ਡਰ ਨਹੀਂ ਸਤਾਉਂਦਾ ਤੁਹਾਨੂੰ?
ਡਰ ਤਾਂ ਆਉਂਦਾ ਹੈ।
ਅੱਛਾ।
ਹਾਂਜੀ ਹਾਂਜੀ, ਡਰ ਤਾਂ ਆਉਂਦਾ ਰਾਤੀ।
ਅੱਛਾ।
ਮੀਂਹ ਮੂੰਹ ਆਵੇ ਤਾਂ ਡਰ ਤਾਂ ਲੱਗਦਾ ਹੀ ਹੈ।
ਅੱਛਾ।
ਹਾਂਜੀ।
ਠੀਕ ਹੈ। ਬੱਚੇ ਛੋਟੇ ਛੋਟੇ ਆ ਜੀ?
ਹਾਂਜੀ, ਛੋਟੇ ਛੋਟੇ ਆ।
ਕਿਹੜੀ ਕਿਹੜੀ ਕਲਾਸ 'ਚ ਪੜ੍ਹਦੇ ਆ ਜੀ?
ਇੱਕ ਨੌਵੀਂ 'ਚ ਤੇ ਇੱਕ ਸੱਤਵੀਂ 'ਚ।
ਠੀਕ ਹੈ। ਸਰਕਾਰ ਵੱਲੋਂ ਬੜੇ ਦਾਅਵੇ ਕੀਤੇ ਜਾਂਦੇ ਨੇ, ਸਹੂਲਤਾਂ ਜਿਹੜੇ ਅਨੁਸੂਚਿਤ ਜਾਤੀ ਨੂੰ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਸਹੂਲਤਾਂ ਤੁਹਾਡੇ ਤੱਕ ਪਹੁੰਚਦੀਆਂ ਨੇ?
ਨਹੀਂ ਹਾਂਜੀ।
ਹਾਲੇ ਤੱਕ ਕੋਈ ਸਹੂਲਤ ਨਹੀਂ ਪਹੁੰਚੀ?
ਨਹੀਂ, ਕੋਈ ਨਹੀਂ ਪਹੁੰਚੀ।
ਕਮਰਿਆਂ ਨੂੰ ਦੇਖਿਆ ਜਾਵੇ, ਕੋਈ ਅਜੇ ਤੱਕ ਕਮਰੇ ਨਹੀਂ ਪਹੁੰਚੇ। ਜੇ ਗੱਲ ਕੀਤੀ ਜਾਵੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਕਮਰੇ ਮਿਲਦੇ ਨੇ ਸਮਾਜ ਨੂੰ, ਜਿਹੜਾ ਦਲਿਤ ਸਮਾਜ ਹੈਗਾ ਜਾਂ ਪਛੜਿਆ ਸਮਾਜ ਹੈਗਾ, ਹਾਲੇ ਤੱਕ ਕੋਈ ਨਹੀਂ ਮਿਲੇ ਤੁਹਾਨੂੰ ਜੀ?
ਨਹੀਂ ਮਿਲੇ ਹਨ।
ਮੰਗ ਕਰਦੇ ਹੋ ਜੀ?
ਮੰਗ ਵਾਧੂ ਕਰਨੇ, ਨਹੀਂ ਮਿਲਦੇ ਹੀ ਨਹੀਂ।
ਅੱਛਾ।
ਹਾਂਜੀ।
ਕਾਗਜ਼ ਭਰੇ ਗਏ ਤੁਹਾਡੇ ਵੱਲੋਂ?
ਕਾਗਜ਼ ਭਰੀ ਫਿਰੇ ਅੱਗੇ, ਕੋਈ ਨਹੀਂ ਮਿਲੇ।
ਅੱਛਾ, ਨਹੀਂ ਮਿਲੇ ਜੀ?
ਨਹੀਂ ਮਿਲੇ।
ਠੀਕ ਹੈ। ਬੇਟਾ, ਕੀ ਨਾਮ ਕੀ ਤੁਹਾਡਾ?
ਸੰਜਨਾ ਕੌਰ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸੱਤਵੀਂ।
ਅੱਛਾ, ਇਹ ਕੱਚੇ ਮਕਾਨ ਆ ਤੁਹਾਡੇ?
ਜੀ ਹਾਂਜੀ।
ਸਮਾਜ ਸੇਵੀ ਦੇਖ ਰਹੇ ਨੇ, ਉਹਨਾਂ ਨੂੰ ਕੀ ਬੇਨਤੀ ਕੀ ਕਰੋਗੇ ਜੀ?
ਸਾਡੇ ਕਮਰੇ ਪੈਣ ਪਏ।
ਜੀ, ਸਾਡੇ ਕਮਰੇ ਪਾਉਣ।
ਅੱਛਾ, ਤੁਹਾਡਾ ਵੀ ਸ਼ੌਂਕ ਹੋਊਗਾ, ਸੁਪਨਾ ਹੁੰਦਾ ਬੱਚਿਆਂ ਦਾ ਕਿਵੇਂ ਸਾਡੇ ਪੱਕੇ ਮਕਾਨ ਹੋਣ, ਪੱਕੀ ਛੱਤ ਹੋਵੇ, ਹੈਂ?
ਹੋਰ।
ਜੀ ਹਾਂਜੀ।
ਹੈਗੀ ਆਸ?
ਜੀ ਹਾਂਜੀ।
ਬੇਨਤੀ ਕਰੋਗੇ ਹੱਥ ਜੋੜ ਕੇ ਸਮਾਜ ਸੇਵੀਆਂ ਨੂੰ?
ਜੀ ਜੀ, ਕਰਾਂਗੇ।
ਹਾਂਜੀ?
ਜੀ, ਕਰਾਂਗੇ।
ਕੀ ਬੇਨਤੀ ਕਰੋਗੇ?
ਵੀ ਸਾਡੇ ਕਮਰੇ ਬਣ ਜਾਣ।
ਜੀ, ਸਾਡੇ ਕਮਰੇ ਬਣ ਜਾਣ।
ਕਮਰੇ ਬਣ ਜਾਣ?
ਹਾਂਜੀ।
ਛੱਤ ਪੱਕੀ ਹੋ ਜੇ?
ਹਾਂਜੀ।
ਠੀਕ ਹੈ। ਇਹ ਕੱਚੀ ਛੱਤ ਦੇ ਵਿੱਚ ਜਦੋਂ ਮੀਂਹ ਆਉਂਦਾ, ਕੀ ਬੀਤਦੀ ਕੀ, ਦਿਲ ਤੇ ਕੀ ਆਉਂਦੀ ਉਦੋਂ?
ਡਰ ਲੱਗਦਾ।
ਜੀ, ਡਰ ਲੱਗਦਾ।
ਅੱਛਾ।
ਜੀ ਹਾਂਜੀ।
ਹੱਡ ਬੀਤੀ ਦੱਸੋ, ਕੀ ਉਦੋਂ ਮਹਿਸੂਸ ਕੀ ਹੁੰਦਾ ਹੈ?
ਡਰ ਲੱਗਦਾ, ਡਿੱਗ ਨਾ ਪੈਣ ਹੇਠ ਆ ਜਾਣ।
ਜੀ, ਡਰ ਲੱਗਦਾ ਡਿੱਗ ਨਾ ਪਾਉਣ।
ਇਹ ਨਹੀਂ ਲੱਗਦਾ ਸੀ ਸਾਨੂੰ ਰੱਬ ਨੇ ਕਿਹੜੇ ਗਰੀਬ ਦੀ ਗੁਰਬਤਾ ਦੇ ਵਿੱਚ ਜਨਮ ਦੇ ਦਿੱਤਾ, ਅਸੀਂ ਵੱਡੇ ਘਰਾਂ ਦੇ ਵਿੱਚ ਹੁੰਦੇ?
ਸਹੀ ਗੱਲ।
ਹਾਂਜੀ, ਲੱਗਦਾ ਆਉਂਦਾ ਹੈ?
ਜੀ ਲੱਗਦਾ।
ਵੀ ਅਸੀਂ
ਜੀ ਹਾਂਜੀ।
ਮਹਿਸੂਸ ਹੁੰਦਾ ਹੈ?
ਜੀ ਹਾਂ।
ਵੱਡਿਆਂ ਘਰੇ ਹੋਈ ਆ।
ਜੀ, ਵੱਡਿਆਂ ਘਰੇ ਜੀ।
ਅੱਛਾ, ਤੇ ਹੁਣ ਜਿਹੜੇ ਸਮਾਜ ਸੇਵੀ ਨੇ, ਇਹ ਵੀ ਵੱਡੇ ਨੇ, ਇਹ ਵੇਖ ਰਹੇ ਨੇ, ਇਹਨਾਂ ਨੂੰ ਇਹੋ ਬੇਨਤੀ ਕਰੋਗੇ ਸਾਨੂੰ ਵੀ ਆਪਦੇ ਬਰਾਬਰ ਕਰ ਦਿਓ, ਜਿਹੜੀ ਸਿਰ ਦੀ ਛੱਤ ਹੈਗੀ ਉਹ ਹੀ ਪੱਕੀ ਕਰ ਦਿਓ?
ਲੱਗਦਾ। ਜੀ ਹਾਂਜੀ।
ਇਹ ਬੇਨਤੀ ਕਰੋਗੇ?
ਹਾਂਜੀ।
ਤੁਹਾਡਾ ਕੀ ਨਾਂ ਕਾਕੇ?
ਸਾਜਨ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਨੌਵੀਂ।
ਨੌਵੀਂ ਜਮਾਤ ਦੇ ਵਿੱਚ?
ਹਾਂਜੀ।
ਠੀਕ ਹੈ, ਹੁਣ ਕੀ ਸਮਾਜ ਸੇਵੀਆਂ ਨੂੰ ਕੀ ਬੇਨਤੀ ਕਰੋਗੇ?
ਦੱਸ ਦੇ, ਦੱਸ ਦੇ।
ਸੰਗ ਨਾ ਬੇਟੇ।
ਆ ਸਾਡੇ ਕਮਰੇ ਬਣਨ ਪੱਕੇ।
ਅਸੀਂ ਆਨੇ ਆ ਵੀ ਸਾਡੇ ਕਮਰੇ ਪੈ ਜਾਣ ਪੱਕੇ।
ਅੱਛਾ, ਪਾਪਾ ਕੀ ਕੰਮ ਕਰਦੇ ਆ? ਦਿਹਾੜੀ ਦਾ ਮਜ਼ਦੂਰੀ ਕਰਦੇ ਆ?
ਹਾਂਜੀ। ਹਾਂਜੀ।
ਗੁਜ਼ਾਰਾ ਔਖਾ ਹੀ ਹੁੰਦਾ?
ਹਾਂਜੀ।
ਕਦੇ ਇਹ ਹੋਇਆ ਕਿ ਕਦੇ ਚੀਜ਼ ਮੰਗੀ ਹੋਵੇ ਪਰਿਵਾਰ ਤੋਂ, ਮਾਂ ਪਿਓ ਤੋਂ ਚੀਜ਼ ਮੰਗੀ ਹੋਵੇ ਤੇ ਨਾ ਮਿਲੀ ਹੋਵੇ?
ਜੀ ਨਹੀਂ।
ਨਹੀਂ ਹੁੰਦਾ, ਦਿਨ ਕੱਟਣੇ ਪੈਂਦੇ ਨੇ ਐਵੇਂ?
ਹਾਂਜੀ।
ਆਪਾਂ ਨੂੰ ਹੁਣ ਸਰਕਾਰਾਂ, ਚਲੋ ਤੁਹਾਡੀ ਉਮਰ ਬਹੁਤ ਛੋਟੀ ਹੈ, ਸਰਕਾਰਾਂ ਬੜੇ ਵੱਡੇ ਦਾਅਵੇ ਕਰਦੀਆਂ ਨੇ, ਪਰ ਜਿਹੜਾ ਜਿਹੜਾ ਕੁਛ ਸਰਕਾਰ ਨੂੰ ਕਰਨਾ ਚਾਹੀਦਾ ਸੀਗਾ, ਉਹ ਹੁਣ ਦੇਖ ਲਓ ਕਿ ਬੱਚੇ ਦੇ ਜਨਮ ਤੋਂ ਲੈ ਕੇ ਵੱਖ-ਵੱਖ ਤਰ੍ਹਾਂ ਦੀ ਜਿਹੜੀਆਂ ਸੁਵਿਧਾਵਾਂ ਹੈਗੀਆਂ ਨੇ, ਵੱਖ-ਵੱਖ ਤਰ੍ਹਾਂ ਦੀ ਜਿਹੜੇ ਸਹੂਲਤਾਂ ਹੈਗੀਆਂ ਨੇ, ਪਰ ਸਹੂਲਤਾਂ ਦੇਖ ਲਓ ਬੱਚਿਆਂ ਨੂੰ ਕਿਹੜੀ ਜਿੱਲਤ ਭਰੀ ਜ਼ਿੰਦਗੀ ਜੀਣੀ ਪੈ ਰਹੀ ਹੈ। ਤਸਵੀਰਾਂ ਜ਼ਰੂਰ ਸਾਂਝੀਆਂ ਕਰ ਦਿਓ ਕਮਰੇ ਦੀਆਂ। ਕੀ ਨਾਮ ਕੀ ਹੈ ਜੀ?
ਅਨੂਪ ਸਿੰਘ ਸਰ।
ਇਹ ਕਿੰਨੇ ਕਮਰੇ ਤੁਹਾਡੇ ਜੀ?
ਦੋ ਜੀ।
ਕੱਚੇ ਆ ਜੀ?
ਹਾਂਜੀ ਹਾਂਜੀ।
ਇਹ ਹੁਣ ਤੱਕ ਕੋਈ ਫਾਰਮ ਫੁਰਮ ਨਹੀਂ ਭਰਿਆ ਤੁਸੀਂ?
ਨਹੀਂ ਸਰ, ਉਦੋਂ ਦਿੱਤੇ ਸੀ, ਉਦੋਂ ਸਾਡੀ ਸੁਣਾਈ ਨਹੀਂ ਹੋਈ ਜੀ।
ਸੁਣਾਈ ਨਹੀਂ ਹੋਈ?
ਹਾਂਜੀ ਹਾਂਜੀ।
78 ਸਾਲ ਹੋ ਗਏ ਦੇਸ਼ ਆਜ਼ਾਦ ਹੋਣ, ਤੁਹਾਡੀ ਉਮਰ ਕਿੰਨੀ ਹੋ ਗਈ ਹੈ ਜੀ?
ਸਰ, ਮੇਰੀ ਹੋ ਗਈ 30 32 ਸਾਲ।
ਕਿੰਨਾ ਟਾਈਮ ਹੋ ਗਿਆ ਫਾਰਮ ਭਰਦਿਆਂ ਨੂੰ?
ਬਸ ਉਹ 20 25 ਸਾਲ ਹੋ ਗਏ ਨੇ, 20 ਕੁ ਸਾਲ।
ਜਦੋਂ ਕੋਈ ਪਿੰਡ ਦੇ ਵਿੱਚ ਲੀਡਰ ਆਉਂਦਾ, ਉਹਨੂੰ ਅੱਗੇ ਮੰਗ ਨਹੀਂ ਰੱਖਦੇ ਤੁਸੀਂ?
ਮੰਗ ਰੱਖੀ ਤਾਂ ਸਰ ਸਾਡੀ ਸੁਣਾਈ ਨਹੀਂ ਹੁੰਦੀ।
ਕਿ ਆਗੂ ਜਿਹੜੇ ਕੜਾਮ ਚੌਧਰੀ ਅੱਗੇ ਨਹੀਂ ਜਾਣ ਦਿੰਦੇ?
ਹਾਂਜੀ ਹਾਂਜੀ, ਉਹ ਗੱਲ ਨਹੀਂ ਨਾ ਸੁਣ ਦਿੰਦੇ, ਉਹ ਕਰਨ ਦਿੰਦੇ। ਉਹ ਕਹਿੰਦੇ ਹਾਂਜੀ ਹਾਂਜੀ, ਉਹ ਕਹਿੰਦੇ ਨੇ ਤੁਹਾਡਾ ਕਰਾ ਦੇਣੇ, ਮਸਲਾ ਹੋ ਜਾਏਗਾ।
ਗੱਲ ਨਹੀਂ ਕਰਨ। ਅੱਛਾ।
ਹਾਂਜੀ।
ਸਿਰਫ ਇੱਕ ਫੋਕਾ ਦਾਅਵਾ ਹੀ ਦਿੱਤਾ ਜਾਂਦਾ, ਝੂਠੇ ਲਾਰਿਆਂ ਦੇ ਵਿੱਚ ਰੱਖਿਆ ਜਾਂਦਾ।
ਮਾਰੇ ਜੀ।
ਕਿਤੇ ਦਫ਼ਤਰਾਂ ਦੇ ਵਿੱਚ ਉਹਨਾਂ ਤੱਕ ਪਹੁੰਚ ਕੀਤੀ ਹੋਵੇ?
ਹਾਂਜੀ, ਗਏ ਸੀ ਉਦੋਂ ਵੀਡੀਓ ਕੋਲ ਗਏ ਸੀ, ਵੀਡੀਓ ਨੇ ਵੀ ਨਹੀਂ ਸਾਡੀ ਮੰਗ ਕੀਤੀ, ਉਹਨੇ ਸੁਣੀ ਨਹੀਂ ਸਾਡੀ ਗੱਲ।
ਅਫਸਰ ਵੀ ਨਹੀਂ ਗੱਲ ਸੁਣਦੇ?
ਹਾਂਜੀ ਹਾਂਜੀ ਹਾਂਜੀ।
ਦੇਖ ਲਓ ਭਗਵੰਤ ਮਾਨ ਜੀ, ਜਿਹੜੇ ਪੰਜਾਬ ਦੇ ਜਿਹੜੇ ਸਾਡੇ ਸੀਐਮ ਹੈ ਭਗਵੰਤ ਮਾਨ ਜੀ, ਪਰਿਵਾਰ ਦੇ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਆਪਾਂ ਦਾਅਵੇ ਕਰਦੇ ਸੀ ਕਿ ਸਾਡੇ ਅਫਸਰ ਵੀ ਜਿਹੜੇ ਤੁਹਾਡੇ ਪਹਿਲ ਦੇ ਆਧਾਰ ਤੇ ਕੰਮ ਕਰਨਗੇ, ਤੁਹਾਡੀ ਸੁਣਵਾਈ ਕਰਨਗੇ, ਪਿੰਡਾਂ ਦੇ ਸੱਥਾਂ ਦੇ ਵਿੱਚ ਆਉਣਗੇ, ਪਰ ਜਦੋਂ ਇਹ ਗਰੀਬ ਲੋਕ ਉਹਨਾਂ ਦਫ਼ਤਰਾਂ ਦੇ ਵਿੱਚ ਜਾਂਦੇ ਨੇ ਤਾਂ ਦਫ਼ਤਰਾਂ ਦੇ ਵਿੱਚ ਵੀ ਨਹੀਂ ਗੱਲ ਸੁਣੀ ਜਾਂਦੀ। ਤੇ ਜਿਹੜੇ ਸਮਾਜ ਸੇਵੀ ਵੇਖ ਰਹੇ ਨੇ, ਜ਼ਰੂਰ ਇਹ ਵੀਡੀਓ ਨੂੰ ਗੌਰ ਕਰਨ ਤੇ ਵੱਧ ਤੋਂ ਵੱਧ ਸ਼ੇਅਰ ਕਰਨ। ਤੇ ਹੁਣ ਜਿਹੜੇ ਸਮਾਜ ਸੇਵੀ ਦੇਖ ਰਹੇ ਨੇ, ਉਹਨਾਂ ਨੂੰ ਕੀ ਮੰਗ ਕੀ ਕਰੋਗੇ ਜੀ?
ਸਰ, ਅਸੀਂ ਤੇ ਇਹੋ ਹੀ ਕਵਾਂਗੇ ਸਾਡੇ ਕਮਰੇ ਸਾਨੂੰ ਬਣ ਜਾਣਾ।
ਅੱਛਾ ਜੀ।
ਹਾਂਜੀ।
ਸਾਡੇ ਨਾਲ ਜਿਹੜੇ ਪਿੰਡ ਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਫੌਜੀ ਸਾਹਿਬ, ਜਿਹੜਾ ਪਿਛਲੇ ਦਿਨੀ ਇੱਕ ਸਿੱਖ ਪਰਿਵਾਰ ਦੇ ਵੱਲੋਂ ਗੁਹਾਰ ਲਗਾਈ ਗਈ ਸੀ, ਉਹਨਾਂ ਦੀ ਜਿਹੜਾ ਮੱਝ ਰੱਖੀ ਹੋਈ ਸੀਗੀ, ਉਹ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਸੱਪ ਡੰਗਣ ਦੇ ਕਾਰਨ ਉਹਦੀ ਡੈਥ ਹੋ ਗਈ ਸੀ। ਸਮਾਜ ਸੇਵੀ ਨੇ ਬਾਂਹ ਫੜੀ ਹੈ, ਪਰਿਵਾਰ ਦੇ ਬੜੇ ਹਾਲਾਤ ਮਾੜੇ ਨੇ। ਇੱਥੇ ਵੀ ਲੱਗਦਾ ਕਿ ਸਮਾਜ ਸੇਵੀਆਂ ਨੂੰ ਅੱਗੇ ਆਉਣਾ ਚਾਹੀਦਾ?
ਬਿਲਕੁਲ ਬਿਲਕੁਲ, ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਮਾਜ ਸੇਵੀ ਅੱਗੇ ਆਉਣ ਤੇ ਇਹਨਾਂ ਦੇ ਵੀ ਕੁਝ ਡਿੱਗੀ ਹੋਈ ਛੱਤਾਂ ਨੂੰ ਖੜਾ ਕਰਨ।
ਇਹ ਇੱਕ ਜਿਹੜਾ ਖਸਤਾ ਹਾਲਤ ਹੋਈ ਪਈ ਹੈ, ਪਤਾ ਨਹੀਂ ਕਿਹੜੇ ਵੇਲੇ ਡਿੱਗ ਪੈਣੀ ਹੈ। ਛੋਟੇ ਛੋਟੇ ਬੱਚੇ ਦੇਖ ਸਕਦੇ ਹੋ ਹਨਾ, ਤੇ ਅਣਹੋਣੀ ਨਾ ਕੋਈ ਬੀਤ ਜਾਵੇ, ਕਿਉਂਕਿ ਉਦੋਂ ਬਹੁਤ ਸਾਰਾ ਮੀਡੀਆ ਅੱਗੇ ਆਉਂਦਾ, ਬਹੁਤ ਸਾਰੇ ਲੋਕ ਆਉਂਦੇ ਨੇ ਕਿ ਸਾਡੇ ਤੱਕ ਇਹ ਗੱਲ ਪਹੁੰਚੇ, ਤੇ ਹੁਣ ਅਸੀਂ ਪਹੁੰਚਾ ਰਹੇ ਹਾਂ, ਸਾਡਾ ਮੀਡੀਆ ਪਹੁੰਚਾ ਰਿਹਾ, ਤੇ ਹੁਣ ਬਾਂਹ ਫੜਨੀ ਚਾਹੀਦੀ ਹੈ ਜੀ।
ਬਿਲਕੁਲ ਫੜਨੀ ਚਾਹੀਦੀ ਹੈ, ਹਰੇਕ ਸਮਾਜ ਸੇਵੀ ਨੂੰ, ਸਰਕਾਰ ਨੂੰ ਇਹ ਮਦਦ ਕਰਨੀ ਚਾਹੀਦੀ ਬੰਦੇ ਦੀ।
ਠੀਕ ਹੈ ਜੀ। ਇਹ ਕਿਹੜਾ ਪਿੰਡ ਕਿਹੜਾ ਹੈਗਾ ਜੀ?
ਪਿੰਡ ਕਾਮਲਵਾਲਾ 38 ਹੈ ਜੀ।
38। ਨੇੜੇ ਜਿਹੜਾ ਕਿਹੜਾ ਸ਼ਹਿਰ ਕਿਹੜਾ ਹੈਗਾ, ਨੇੜੇ ਕੋਈ ਪਿੰਡ ਕਿਹੜਾ ਜੀ?
ਪਿੰਡ ਲਾਗੇ ਪਛਾੜੀਆਂ, ਜਖਰਾਵਾਂ, ਭਾਨੇ ਵਾਲੀ ਬਸਤੀ, ਫਿਰੋਜ਼ਪੁਰ ਸ਼ਹਿਰ ਹੈ, ਇੱਥੋਂ 8, 9, 10 ਕਿਲੋਮੀਟਰ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਤੇ ਵੀਰ ਜੀ ਨਾਲ ਮੈਂ ਗੱਲਬਾਤ ਕਰਾਂਗਾ, ਉਹਨਾਂ ਦਾ ਕੰਟੈਕਟ ਨੰਬਰ ਜ਼ਰੂਰ ਲਵਾਂਗਾ। ਜੇਕਰ ਕੋਈ ਸਮਾਜ ਸੇਵੀ ਸਿੱਧਾ ਮਦਦ ਕਰਨਾ ਚਾਹੁੰਦਾ ਹੈ ਤਾਂ ਇਸ ਪਰਿਵਾਰ ਨਾਲ ਸੰਪਰਕ ਕਰਕੇ ਸਿੱਧਾ ਜ਼ਰੂਰ ਮਦਦ ਕਰੇ। ਐਡਰੈਸ ਜ਼ਰੂਰ ਇਹਨਾਂ ਨਾਲ ਸਾਂਝਾ ਕਰ ਦਿੱਤਾ ਹੈ, ਕਿਉਂਕਿ ਕਈ ਵਾਰੀ ਕੀ ਹੁੰਦੀ, ਕੋਈ ਉਹੋ ਜਿਹੀ ਮਦਦ ਹੁੰਦੀ ਕਿਸੇ ਗਲਤ ਅਨਸਰ ਦੇ ਹੱਥ ਲੱਗ ਜਾਂਦੀ ਹੈ। ਤੁਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਨੀ ਹੈ ਕਿ ਸਿੱਧਾ ਕੰਟੈਕਟ ਕਰਨ ਦੀ। ਵੀਰ ਜੀ, ਨੰਬਰ ਕੀ ਹੈਗਾ ਤੁਹਾਡਾ, ਮੋਬਾਈਲ ਨੰਬਰ ਜੀ?
ਨੰਬਰ ਸਰ ਆਪਣਾ 9417082534 ਜੀ।
ਅੱਛਾ ਜੀ, ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ ਜੀ।
9417082534 ਜੀ।
ਐਡਰੈਸ ਜ਼ਰੂਰ ਰਿਪੀਟ ਕਰ ਦਿਓ ਜੀ।
ਪਿੰਡ ਕਾਮਲਵਾਲਾ।
38।
ਅਨੂਪ ਸਿੰਘ ਜੀ।
ਠੀਕ ਹੈ ਜੀ, ਨੇੜੇ ਫਿਰੋਜ਼ਪੁਰ ਸ਼ਹਿਰ ਜੀ?
ਹਾਂਜੀ, ਸ਼ਹਿਰ ਫਿਰੋਜ਼ਪੁਰ ਜੀ।
ਬਾਰਡਰ ਤੇ ਵਸਿਆ ਹੋਇਆ ਪਿੰਡ ਹੈ ਜੀ।
ਹਾਂਜੀ ਹਾਂਜੀ, ਬਾਰਡਰ ਤੇ ਜੀ।
ਠੀਕ ਹੈ ਜੀ। ਤਸਵੀਰਾਂ ਸਾਂਝੀਆਂ ਕੀਤੀਆਂ ਤੁਹਾਡੇ ਨਾਲ ਪਿੰਡ ਦੇ ਜਿਹੜੇ ਇਸ ਪਰਿਵਾਰ ਦੇ ਜਿਹੜਾ ਹੈਗਾ ਸੀ ਹਾਲ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਸਾਡਾ ਫਰਜ਼ ਬਣਦਾ ਹੈ। ਅਸੀਂ ਬੇਫਾਲਤੂ ਦੀਆਂ ਵੀਡੀਓ ਨੂੰ ਜਿਹੜਾ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਦੇ ਹਾਂ, ਪਰ ਜਿਹੜਾ ਇਸ ਤਰ੍ਹਾਂ ਦੇ ਲੋੜਵੰਦ ਪਰਿਵਾਰ ਹੁੰਦੇ ਨੇ, ਜ਼ਰੂਰਤਮੰਦ ਪਰਿਵਾਰ ਹੁੰਦੇ ਨੇ, ਅਸੀਂ ਉਹਨਾਂ ਨੂੰ ਕਿਤੇ ਨਾ ਕਿਤੇ ਨਕਾਰ ਜ਼ਰੂਰ ਦਿੰਦੇ ਹਾਂ। ਵੱਧ ਤੋਂ ਵੱਧ ਬਾਂਹ ਫੜਨ ਦੀ ਕੋਸ਼ਿਸ਼ ਜ਼ਰੂਰ ਕਰਨਾ, ਵੱਧ ਤੋਂ ਵੱਧ ਜਿਹੜੇ ਸਾਡੇ ਰਿਲੇਸ਼ਨ ਦੇ ਵਿੱਚ ਸਮਾਜ ਸੇਵੀ ਹੈਗੇ ਨੇ ਉਹਨਾਂ ਤੱਕ ਇਹ ਵੀਡੀਓ ਜ਼ਰੂਰ ਪਹੁੰਚਦੀ ਕਰਨਾ ਤਾਂ ਕਿ ਇਸ ਪਰਿਵਾਰ ਦੇ ਜਿਹੜੇ ਹਾਲਾਤ ਸੁਧਰ ਸਕਣ। ਇਹ ਪਰਿਵਾਰ ਇੱਕ ਤਰ੍ਹਾਂ ਦਾ ਜਦੋਂ ਮੀਂਹ ਹਨੇਰੀ ਝੱਖੜ ਆਉਂਦਾ ਹੈ ਤੇ ਬੇਘਰ ਹੋਇਆ ਜ਼ਰੂਰ ਜਾਪਦਾ ਹੈ, ਕਿਤੇ ਨਾ ਕਿਤੇ ਇਸ ਪਰਿਵਾਰ ਦੀ ਵੀ ਬਾਂਹ ਫੜੀ ਜਾ ਸਕੇ। ਛੋਟੇ ਛੋਟੇ ਬੱਚੇ ਹੈਗੇ ਨੇ, ਦੇਖ ਸਕਦੇ ਹੋ ਉਹਨਾਂ ਦੇ ਮਨ ਤੇ ਕੀ ਬੀਤਦੀ ਹੋਊਗੀ, ਕੀ ਗੱਲਬਾਤ, ਜਿਹੜੇ ਦੁੱਖ ਕਿਸ ਤਰ੍ਹਾਂ ਦਾ ਝੱਲਣਾ ਪੈਂਦਾ ਜਦੋਂ ਕਿਤੇ ਮੀਂਹ ਝੱਖੜ ਜਾਂ ਹਨੇਰੇ ਕੋਈ ਹੋਰ ਆਫਤ ਆਉਂਦੀ ਆ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੱਤੀਆਂ ਨੇ। ਹੁਣ ਜਿਹੜਾ ਤੁਹਾਡੀ ਮਰਜ਼ੀ ਹੈਗੀ ਹੈ, ਤੁਸੀਂ ਬਾਂਹ ਫੜਨੀ ਹੈ ਜਾਂ ਇਸੇ ਤਰ੍ਹਾਂ ਇਸੇ ਵੀਡੀਓ ਨੂੰ ਨਕਾਰ ਦੇਣਾ ਹੈ। ਐਡਰੈਸ ਵੀ ਤੁਹਾਡੇ ਨਾਲ ਸਾਂਝਾ ਕਰ ਦਿੱਤਾ, ਮੋਬਾਈਲ ਨੰਬਰ ਵੀ ਵੀਰ ਦਾ ਸਾਂਝਾ ਕਰ ਦਿੱਤਾ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਜੇਕਰ ਤੁਸੀਂ ਇਸ ਪਰਿਵਾਰ ਦੀ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਕਿਸੇ ਮਦਦਗਾਰ ਤੱਕ ਜ਼ਰੂਰ ਪਹੁੰਚਾ ਦਿਓ। ਸੋ ਇਹ ਬੇਨਤੀਆਂ ਜ਼ਰੂਰ ਪ੍ਰਵਾਨ ਕਰਨਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।